ਤੇ ਮੈਂ ਬਹੁਤ ਮੱਜਾ ਮਾਰੀ ਜਾਂਦਾ ਦੁਆਰਾ ਮੈਂ ਜਿਆ ਯਾਰ ਵਿਖੋ ਭਾਇਆ ਮੈਂ ਤੁਹਾਡਾ ਆਇਆ ਮੈਂ ਕਿੱਥੋਂ ਜਾਂਦੀ ਪਰ ਮਨੂੰ ਜਿਹਨੇ ਕੋਈ ਰਿਸਪੋਨਸ ਨਹੀਂ ਕੀਤਾ ਇਹ ਹਰਬਿੰਦਰ ਸਿੰਘ ਦਾ ਮੈਰਿਡ ਕਿੰਨਾ ਚਿਰ ਹੋਇਆ ਦੋ ਜੀ ਇਹਨਾਂ ਦੀ ਫਰਵਰਡ ਚ ਹੋਈ ਗਈ ਰਿਸਰਚ ਤੇ ਇਹ ਕੌਣ ਕੌਣ ਪਰਿਵਾਰ ਦੇ ਵਿੱਚ ਪਰਿਵਾਰ ਦੇ ਵਿੱਚ ਜੀ ਇਹਨੇ ਮਦਰ ਨੇ ਵਾਈਫ ਨੇ ਤੇ ਇਕੱਲੇ ਫਜ਼ਰ ਇਹਨਾਂ ਨਾਲ ਇਹਨਾਂ ਗੋਲ ਚੋਲੇ ਦੇ ਫਾਜੀ ਮੈਂ ਨੇ ਅਮਸਰ ਤੋਂ ਵਾਪਸ ਆਇਆ ਸੀ ਮਨੂੰ ਮੇਰੇ ਫਰੈਂਡ ਦਾ ਫੋਨ ਆਇਆ ਇਹ ਸਾਰੇ ਇਕੱਠੇ ਬੈਠੇ ਸੀ ਇੱਕ ਸੀ ਰਮਜੋਤ ਸਿੰਘ ਹਰਜਿੰਦਰ ਸਿੰਘ ਤੇ ਜਰਮਨ ਤੇ ਮਨੂੰ ਅਚਾਨਕ ਜਦੋਂ ਮੈਂ ਘਰੇ ਆਇਆ ਤੇ ਮਨੂੰ ਜਰਮਨ ਦਾ ਫੋਨ ਆਇਆ ਕਿ ਇਹਨਾਂ ਦਾ ਐਕਸੀਡੈਂਟ ਹੋ ਗਿਆ ਹੈ ਕੱਚੇ ਪੱਕੇ ਤੇ ਮੈਂ ਜਲਦੀ ਜਲਦੀ ਇੱਥੋਂ ਨਿਕਲਿਆ ਜਦੋਂ ਕੱਚੇ ਪੱਕੇ ਨੂੰ ਤੇ ਉੱਥੇ ਜਾ ਕੇ ਪਹੁੰਚਿਆ ਤੇ ਉਹ ਕਹਿੰਦੇ ਆ ਜੀ ਗੱਡੀ ਲੱਗ ਗਈ ਇਹਨਾਂ ਨੂੰ ਪੱਟੀ ਸਿਵਲ ਹਸਪੀਟਲ ਆ ਪਰ ਮਨੋਂ ਉਥੇ ਬਜ਼ੁਰਗ ਨੇ ਉਹਨਾਂ ਨੇ ਦੱਸਤਾ ਕਿ ਕਹਿੰਦੇ ਉਥੇ ਗੱਡੀ ਨਾ ਭਜਾ ਕੇ ਜਾ ਕੇ ਜਾਈ ਹੁਣ ਫਾਇਦਾ ਕੋਈ ਨਹੀਂ ਆ ਪੂਰੇ ਹੋ ਚੁੱਕੇ ਆ ਤੇ ਮੈਂ ਉਥੋਂ ਫਿਰ 11 ਦਿਨ ਨਹੀਂ ਠਹਿਰਿਆ ਮੈਨੂੰ ਜਲਦੀ ਸੀ ਇਹਨਾਂ ਦੀ ਮੈਂ ਯਕੀਨ ਨਹੀਂ ਹੀ ਕਰਦਾ ਪਿਆ ਇਹਨਾਂ ਦੀ ਗੱਲ ਆ ਮਨੂੰ ਇਹ ਸੀ ਚੱਲ ਜਾਂ 60 ਲੱਗੀ ਹੋਊਗੀ ਮੇਰਾ ਹੁਣ ਆਪਣਾ ਭਰਾ ਵਾ ਮੇਰਾ ਮੈਂ ਤੁਹਾਨੂੰ ਹੁਣ ਕਿੱਦਾਂ ਦੱਸਾਂਗੇ ਮਨੂੰ ਇਹ ਹੀ ਮਾਂ 60 ਪਟ ਲੱਗੇ ਤੇ ਠੀਕ ਆ ਲੱਤਾਂ ਬਾਹਾਂ ਵੀ ਡੁੱਟ ਜੂਗੀ ਮਨੂੰ ਮਜ਼ੂਰ ਆ ਪਰ ਬਸ ਇਹ ਜਾਨ ਬਚਣੀ ਚਾਹੀਦੀ ਆ ਮਨੂੰ ਹੋਰ ਨਹੀਂ ਕੁਝ ਵੀ ਚਾਹੀਦਾ ਜਦੋਂ ਮੈਂ ਉੱਥੇ ਜਾ ਕੇ ਵੇਖਿਆ ਮੈਂ ਦੋ ਐਂਬੂਲੈਂਸ ਲੱਗੀਆਂ ਇੱਕ ਐਂਬੂਲੈਂਸ ਦੇ ਵਿੱਚ ਅਰਜਨ ਜੋਸ ਸਿੰਘ ਨੂੰ ਲਟਾਇਆ ਹੋਇਆ ਸੀ ਦੂਸਰੀ ਐਂਬੂਲੈਂਸ ਦੇ ਵਿੱਚ ਹਰਜਿੰਦਰ ਸਿੰਘ ਨੂੰ ਲਟਾਇਆ ਹੋਇਆ ਸੀ ਤੇ ਮੈਂ ਬਹੁਤ ਆਵਾਜ਼ਾਂ ਮਾਰੀ ਇਹਨਾਂ ਦੋਵਾਂ ਨੂੰ ਮੈਂ ਕਿਹਾ ਯਾਰ ਉੱਠੋ ਭਰਾ ਆ ਮੈਂ ਤੁਹਾਡਾ ਵਯਾਮ ਉੱਠੋ ਜਾਂਦੀ ਪਰ ਮੈਨੂੰ ਕਿਸੇ ਨੇ ਕੋਈ ਰਿਸਪੌਂਸ ਨਹੀਂ ਕੀਤਾ ਮੈਨੂੰ ਇਹ ਹਰਜਿੰਦਰ ਸਿੰਘ ਦਾ ਮੈਰਿਡ ਕਿੰਨਾ ਚਿਰ ਹੋਇਆ ਹੋਈ ਨੂੰ ਇਹਨਾਂ ਦੀ ਫਰਵਰੀ ਚ ਹੋਈ ਹੋਈ ਸੀ ਤੇ ਕਿ ਕੌਣ ਕੌਣ ਦੇ ਪਰਿਵਾਰ ਦੇ ਵਿੱਚ ਨੇ ਪਰਿਵਾਰ ਦੇ ਵਿੱਚ ਜੀ ਇਹਦੇ ਮਦਰ ਨੇ ਵਾਈਫ ਨੇ ਤੇ ਇਹ ਕਹਿੰਦੇ ਕਦਰ ਇੰਦਰਨਾਲਾ ਇਹਨਾਂ ਕੋਲ ਸੋਹਣ ਤੇ ਇਹਨਾਂ ਦੇ ਸਿਸਟਮ ਮੈਰਿਡ ਨੇ ਤੇ ਕਿ ਹੋਰ ਕਿਹਦੇ ਕਿੰਨਾ ਚਿਰ ਹੋ ਗਿਆ ਥੇਰੇ ਨਾਲ ਡਿਊਟੀ ਲੱਗੀ ਹੋਈ ਡਿਊਟੀ ਇੱਥੇ ਜੀ ਇਹਨਾਂ ਦੇ ਪਹਿਲਾਂ ਦੇ ਸਟਾਰਟਿੰਗ ਤੋਂ ਇਹਨਾਂ ਦੀ ਡਿਊਟੀ ਇੱਥੇ ਕਰਦਾ ਰਿਹਾ ਬੰਦਾ ਕੋ ਆ ਸਾਡੇ ਇੱਥੇ ਹੈ ਜੀ ਜਗਦੀਸ਼ ਪਾਉ ਜੀ ਕਣਗੋ ਸਾਹਿਬ ਉਨਾਂ ਨੇ ਇਹਨਾਂ ਨੂੰ ਬੱਚਿਆਂ ਵਾਂਗੂ ਰੱਖਿਆ ਬਾਬਾ ਉਹ ਰਾਮ ਪ੍ਰਕਾਸ਼ ਜੀ ਹਮੇਸ਼ਾ ਉਹ ਬੱਚਿਆਂ ਨੂੰ ਪਿਆਰ ਕਰਦੇ ਰਹੇ ਨੇ ਤੁਹਾਨੂੰ ਥੋੜਾ ਜਿਹਾ ਹੈਗਾ ਸੀਰਾ ਸੁਭਾਅ ਵੀ ਬੱਚਾ ਵਾਲਾ ਸੀ ਸਾਰਿਆਂ ਤੋਂ ਪਿਆਰ ਲੈਂਦਾ ਸੀ ਅੱਜ ਤੱਕ ਜਿੰਨੇ ਤੱਕ ਪੂਰੇ ਜ਼ਿਲ੍ਹੇ ਵਿੱਚ ਜੇ ਤੁਸੀਂ ਕਹਿ ਰਹੇ ਹੋ ਨੇ ਸਾਰਿਆਂ ਤੋਂ ਪਿਆਰ ਲਿਆ ਡੀਸੀਆਂ ਤੱਕ ਡੀਆਰਓ ਤੱਕ ਕੀ ਇਹਨੂੰ ਸਨਮਾਨਿਤ ਕੀਤਾ ਗਿਆ ਪ੍ਰੋਪਰ ਤੌਰ ਤੇ ਕੀ ਸ਼ਾਇਦ ਇਹੋ ਜਿਹਾ ਪਟਵਾਰੀ ਨਹੀਂ ਹੋਊਗਾ ਕੋਈ ਵੀ ਇਹਨੇ ਕਦੀ ਅੱਜ ਤੱਕ ਕੋਈ ਗੁਮਾਨ ਨਹੀਂ ਕੀਤਾ ਬੁਮਾਨ ਨਹੀਂ ਸੀ ਆ ਕੇ ਮੈਂ ਪਟਵਾਰੀਆਂ ਨੂੰ ਇੰਨਾ ਕੰਮ ਆਉਂਦਾ ਹੈ ਜਿਹੜੇ ਦੂਜੇ ਰਣਜੋਤ ਸਿੰਘ ਨੇ ਉਹ ਨਾਰਲੀ ਪਿੰਡ ਦੇ ਜੀ ਨਾਰਲੀ ਪਿੰਡ ਦੇ ਉਹਨਾਂ ਦੀ ਕਿੱਥੇ ਡਿਊਟੀ ਸੀ ਉਹਨਾਂ ਦੀ ਡਿਊਟੀ ਐਸ ਵਕਤ ਵਿੱਚ ਚਵਾਲੜ ਸਾਈਡ ਸੀ ਫਿਲਹਾਲ ਇਹ ਪੁਲਿਸ ਵਾਲਾ ਕੋਈ ਆਈ ਪਹੁੰਚੀ ਪਹੁੰਚੋ ਤੋਂ ਕੀਤੀ ਗਈ ਪੁਲਿਸ ਰਾਤੀ ਜੀ ਉਦੋਂ ਉਸ ਟਾਈਮ ਤੇ ਆਈ ਸੀ ਉਹ ਸਾਨੂੰ ਹੁਣ ਕਹਿ ਕੇ ਗਏ ਨੇ ਕਿ ਸਵੇਰੇ ਸਾਰੀ ਕਾਰਵਾਈ ਕਰਾਂਗੇ ਤੇ ਹੁਣ ਅੱਜ ਗਏ ਨੇ ਜਿਵੇਂ ਸਾਡੇ ਘਰ ਦੇ ਉੱਤੇ ਕਾਰਵਾਈ ਤੋਂ ਬਾਅਦ ਸਾਰਾ ਫਿਰ ਸਾਨੂੰ ਦੱਬੋ ਦਿੱਤੀ ਜਾਊਗੀ ਇਹਨਾ ਭਾਈ ਜੱਟ ਮੇਰਾ ਨਾਂ ਗੁਰਸਾਬ ਸਿੰਘ ਜੀ ਕੀ ਕਰਨਾ ਵਾਪਰੀ ਜਿਹੜਾ ਐਕਸੀਡੈਂਟ ਹੋਇਆ ਹੈ ਕਟਣਾ ਨਹੀਂ ਆਉਂਦੇ ਸੀ ਸ਼ਾਮੀ ਉਧਰੋਂ ਆਪਣੀ ਡਿਊਟੀ ਤੋਂ ਤਕਰੀਬਨ ਜਦੋਂ ਕੰਮ ਸੀ ਨਾ ਮੈਂ ਥੋੜਾ ਲੇਟ ਹੋ ਗਏ ਤੇ ਉਧਰੋਂ ਆ ਕੇ ਆਉਂਦੇ ਆ ਤੇ ਜਦੋਂ ਕੱਚਿਆਂ ਪੱਕਿਆਂ ਵਾਲਾ ਜਿਹੜਾ ਮੋੜ ਹੈ ਨਾ ਉਹ ਬੜਾ ਥੋੜਾ ਡੇਂਜਰਸ ਹੈ ਤੁਹਾਨੂੰ ਪਤਾ ਕਿ ਉਹ ਥੋੜਾ ਟੇਢਾ ਜਿਹਾ ਪੂਰਾ ਸਾਫ਼ ਨਹੀਂਗਾ ਤੇ ਇਹ ਉਹਦਾਰੀ ਕਹਿ ਬਲੋਂ ਹੁੰਦੇ ਤੇ ਜੋ ਜਿਹੜੀ ਇਧਰੋਂ ਗੱਡੀ ਠਿੱਕੀ ਵੰਡ ਸਾਈਡ ਤੋਂ ਜਾਣ ਡਈ ਹੈ ਨਾ ਉਹਨਾਂ ਨੇ ਉਸ ਸਾਈਡ 'ਚ ਕਰ ਦਿੱਤੀ ਤੇ ਆਮੋ ਸਾਹਮਣੇ ਜੋ ਲਾਈਟਾਂ ਵੱਜੀਆਂ ਇਹਨਾਂ ਉਹਨੂੰ ਬਚਾਉਣ ਦੇ ਜਦੋਂ ਉਹਨੂੰ ਬਚਾਉਣ ਲੱਗੇ ਆ ਇਹਨਾਂ ਤੋਂ ਗੱਡੀ ਸਿੱਧੀ ਜਿਹੜੀ ਉਹ ਮਤਲਬ ਨਹਿਰ ਵੱਲ ਨੂੰ ਚਲੀ ਗਈ ਤੇ ਫਿਰ ਬਚਾਉਂਦਿਆਂ ਬਚਾਉਂਦਿਆਂ ਨਹਿਰ 'ਚ ਪਾਣੀ ਜਿਆਦਾ ਸੀ ਗੱਡੀ ਵਿੱਚ ਡਿੱਗਦੀ ਤੇ ਬਾਅਦ ਦੇ ਵਿੱਚ ਉਹ ਜਿਹੜੀ ਗੱਡੀ ਲੋਕ ਹੋ ਗਈ ਆ ਤੇ ਪਾਣੀ ਅੰਦਰ ਭਰ ਗਿਆ ਤੇ ਇਹਨਾਂ ਤੋਂ ਜਿਹੜਾ ਸੀ ਉਹ ਬਾਹਰ ਨਹੀਂ ਨਿਕਲੇਗਾ ਕੋਸ਼ਿਸ਼ ਕੀਤੀ ਆ ਉਹ ਟਾਈਮ ਵੀ ਮਤਲਬ ਉਹ ਤੋਂ ਪੁਲਿਸ ਵਾਲਿਆਂ ਮੁੜ ਕੇ ਜਦੋਂ ਫੇਰ ਵੇਖਿਆ ਜਾਂ ਕੋਈ ਜਨਕ ਇਹਨੇ ਵੇਖਿਆ ਉਹਨਾਂ ਬਾਅਦ ਦੇ ਵਿੱਚ ਪਾਣੀ ਬੰਦ ਕਰਕੇ ਉਹ ਜਿਹੜੀਆਂ ਮਸ਼ੀਨਾਂ ਲਗੀਆਂ ਤੇ ਫਿਰ ਉਹਨਾਂ ਟਰੈਕਟਰ ਲਿਆ ਕੇ ਗੱਡੀ ਸਿੱਧੀ ਕਰਕੇ ਜਿੰਨੇ ਜਿੰਨੂੰ ਮਤਲਬ ਕੱਢਣ ਦੀ ਕੋਸ਼ਿਸ਼ ਕੀਤੀ ਉਹਨੇ ਚਿਰ ਨੂੰ ਫਿਰੇ ਇੱਕ ਇੱਕ ਗੁਰਜੋਇ ਸਿੰਘ ਜੀ ਹਾਂਜੀ ਕੀ ਦਾ ਸੀ ਇਹ ਪਟਵਾਰੀ ਸਾਹਿਬ ਦਾ ਰੰਜੋਤ ਸਿੰਘ ਰੰਜੋਤ ਸਿੰਘ ਰੰਜੋਤ ਸਿੰਘ ਤੇ ਕਿੱਥੇ ਡਿਊਟੀ ਸੀ ਇਹਨਾਂ ਦੀ ਇਹਨਾਂ ਦੇ ਜਿਹਾਲ ਇੱਧਰ ਫਾਰਕਨੀਅਮੂ ਸੇ ਤੇ ਦਰਪਿੰਡ ਦੇ ਸਰਕਲ ਸੀ ਨਾ ਤੇ ਪਰਿਵਾਰ ਚ ਕੌਣ ਕੌਣ ਜੀ ਉਹ ਇਹ ਪਰਿਵਾਰ ਦੇ ਵਿੱਚ ਇਹਨਾਂ ਦਾ ਇਹਨਾਂ ਦੇ ਡੈਡੀ ਜਿਹੜੇ ਉਹਨ ਵੀ ਪਹਿਲਾਂ ਹੀ ਉਹ ਵੀ ਪਟਵਾਰੀ ਸੀ ਉਹਨਾਂ ਦੀ ਪਹਿਲੀ ਇੱਥੇ ਐਕਸੀਡੈਂਟ ਨਾਲ ਡੈਥ ਹੋ ਗਈ ਸੀ ਕੱਚੇ ਪੱਕੇ ਲਾ ਕੇ ਉਹਨਾਂ ਦੀ ਵੀ ਉਹ ਵੀ ਉਦੋਂ ਤਨਖਾਹ ਲੈ ਕੇ ਆਵਾਰ ਸਾਰੇ ਹੀ ਉਹਨਾਂ ਦੀ ਸਨ 2000 ਦੇ ਵਿੱਚ ਉਹਨਾਂ ਦੀ ਡੈਥ ਹੋ ਗਈ ਸੀ ਤੇ ਹੁਣ ਆਪਣਾ ਇਹਨਾਂ ਦਾ ਇੱਕ ਛੋਟਾ ਭਰਾ ਤੇ ਇਹਨਾਂ ਦਾ ਇੱਕ ਛੋਟਾ ਜਿਹਾ ਬੱਚਾ ਜਿਹੜਾ 1.5 ਸਾਲ ਦਾ ਆ ਇਹਨਾਂ ਕਿੰਨੇ ਦਿਨੋਂ ਕਿੰਨੇ ਚਿਰ ਹੋ ਗਏ ਹੈ ਇਹਨਾਂ ਨੂੰ तकरीबन 3-4 ਸਾਲ ਹੋ ਗਏ ਹੁਣ ਡੈੱਡ ਬੋਡੀ ਕਿੱਥੇ ਡੈੱਡ ਬੋਡੀ ਜਿਹੜੀ ਸਿਵਲ ਹਸਪੀਟਲ ਆ ਜੀ ਭੱਟੀ ਇਹ ਛੋਟਾ ਭਰਾ ਬਸ ਇਹਨਾਂ ਦੇ ਇੱਕ ਸਿਰ ਤੇ ਬੱਚਾ ਬਸ ਛੋਟੇ ਭਰਾ ਕੀ ਨਾਮ ਬੋ ਜੀ ਮੈਂ ਜੁਦੀਸ਼ ਸ਼ਰਮਾ ਹਾਂ ਇਹ ਕਾਨੂੰਗੋ ਇੱਥੇ ਢਿੱਕੀ ਮੰਡੀ ਇਹਦਾ ਐਕਸੀਡੈਂਟ ਹੋਇਆ ਯਾਰ ਆਪ ਜੀ ਦਾ ਦੋ ਪਟਵਾਰੀਆਂ ਦੇ ਕੋਈ ਗੋੜੀ ਮਨਵਾਗੀ ਘਟਨਾ ਹੋਈ ਹੈ ਜੀ ਸੁਣ ਕੇ ਸਾਨੂੰ ਤਾਂ ਇੰਦਰ ਤਕੀਰ ਨਹੀਂ ਆਉਣ ਲਿਆ ਸਾਡੇ ਦੇ ਬੱਚਿਆਂ ਵਰਗਾ ਸੀ ਇਹ ਦਿਨ ਦਾ ਮੇਰੇ ਕੋਲ ਇਹਨੇ ਟ੍ਰੇਨਿੰਗ ਲਈ ਹੈ ਮਾੜਾ ਦਫ਼ਤਰ ਇਕੱਠਾ ਇਕੱਠੇ ਰਹੇ ਆਪੋ ਜੀ ਤੱਕ ਕੀ ਵੀ ਆਉਣ ਲਿਆ ਵੀ ਆ ਕੰਮ ਹੋ ਗਿਆ ਜੀ ਨਹੀਂ ਆਉਣ ਲਿਆ ਇਹ ਗਰਜੋਤ ਹਰਜਿੰਦਰ ਆ ਕਿੱਧਰ ਹੋ ਰਹੇ ਸੀ ਸ਼ਹਿਰ ਹਰੀਕੇ ਗਏ ਸੀ ਉੱਥੇ ਕੋ ਮੀਟਿੰਗ ਮਾਰਦੀ ਸੀ ਉੱਥੇ ਜਿਹਨ ਕੋਲ ਆਇਆ ਨਾ ਉਹਨਾਂ ਦੇ ਦੂਸਰੇ ਆਉਂ ਮਾਰੇ ਕਿ ਕਿੰਨੇ ਵਜੇ ਦੀ ਘਟਨਾ ਜੀ ਕਿਹਾ ਸੀ 10:30 ਹੋ ਜੀ ਦੀ ਰਾਤ ਲੈ ਅਲੌਂ ਡੈਡ ਬੋੜੀਆਂ ਕਿੱਥੇ ਸੀ ਅਸਲ ਪੱਟੀ ਰਹਿ ਜੀ ਹੁਣ ਪੋਸਟਮਾਰਟਮ ਹੋ ਰਿਹਾ ਉਸ ਤੋਂ ਬਾਅਦ ਫਿਰ ਅਸਲ ਨੂੰ ਪੱਟੀ ਲੈ ਗਈ ਸੀ ਉਸ ਤੋਂ ਬਾਅਦ ਜਿਵੇਂ ਉਸ ਤੋਂ